BhikhiWind ਵਿਖੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਕੀਤਾ ਇੱਕ ਵੱਡਾ ਰੋਡ ਸ਼ੋਅ ਅਤੇ ਉਹਨਾਂ ਦੇ ਨਾਲ ਸਨ ਹਲਕਾ ਖੇਮਕਰਨ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ ਅਤੇ ਵਰਕਰ, ਵੋਟਰ ਸਪੋਰਟਰ ਵੀ ਹੋਏ ਇਕੱਠੇ।
ਲੈ ਕੇ ਆਉਂਦੇ ਆ। ਕੋਈ ਮੁੱਲ ਨਹੀਂ ਹੈਗਾ ਸ਼ਹੀਦੀ ਜਾਨ ਦਾ, ਪਰ ਇਹ ਹੈ ਵੀ ਕਬੀਲਦਾਰੀ ਲੀਹ ਤੇ ਚੜ ਜਾਂਦੀ ਹੈ, ਉਹ ਪਰਿਵਾਰ ਰੁਲਦਾ ਨਹੀਂ ਹੈਗਾ ਫਿਰ। ਇਸ ਤੋਂ ਇਲਾਵਾ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਆ, ਲਗਭਗ ਸੱਠ ਲੱਖ ਰੋਕੀ ਬੈਠੇ ਆ। ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠੇ ਆ, ਪਚਵੰਜਾ ਸੌ ਕਰੋੜ ਰੁਪਇਆ ਐਨਐਚਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠੇ ਆ। ਜੇ ਤੁਸੀਂ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਹੋਰ ਦੇ ਦੋਗੇ, ਜਦੋਂ ਪਾਰਲੀਮੈਂਟ 'ਚ ਗੱਜੇ, ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ। ਤੁਸੀਂ ਬਹੁਤ ਚਿਰ ਦੇ ਖੜੇ ਹੋ, ਗਰਮੀ ਹੈ, ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਤੁਸੀਂ ਖੜੇ ਹੋ। ਇਹਦਾ ਕਿਤੇ ਮੈਂ ਕਰਜ਼ਾ ਨਹੀਂ ਲਾਹ ਸਕਦਾ ਕਿਸੇ ਜਨਮ ਵਿੱਚ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ। ਹਰ ਰੋਜ਼ ਮੇਰੀ ਗੱਡੀ ਚੋਂ ਕੁਇੰਟਲਾਂ ਦੇ ਕੁਇੰਟਲ ਫੁੱਲ ਮੈਨੂੰ ਪੈਟਰੋਲ ਪੰਪ ਤੇ ਰੋਕ ਕੇ ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ, ਇੰਨਾ ਪਿਆਰ ਤੁਸੀਂ ਦੇ ਰਹੇ ਹੋ। ਔਰ ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ 'ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖ ਦਿਓ ਮਾਝੇ ਵਾਲਿਓ। ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਆ। ਸੋ ਵੀਰੋ, ਜਦੋਂ ਤੁਸੀਂ
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ।
ਵੀਰੋ, ਜਿੱਥੇ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ ਦੋ ਸਾਲਾਂ 'ਚ ਕਰ ਲਿਆ, ਸਾਨੂੰ ਬਹੁਤ ਸੁੱਖ ਮਿਲਿਆ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। ਤਰਤਾਲੀ ਹਜ਼ਾਰ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ। ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਹੱਥ ਖੜਾ ਕਰੋ ਜਿਹਨਾਂ ਜਿਹਨਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟ੍ਰਾਂਸਫਾਰਮਰ।